ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਚੌਥੀ counselling ਦਾ ਵਿਦਿਆਰਥੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇਗੇ। ਆਓ ਜਾਣੀਏ ਇਸ ਵੀਡੀਓ ਦੇ ਰਾਹੀਂ ਚੌਥੀ counselling ਕਦ ਆਏਗੀ। ਪੂਰੀ ਵੀਡੀਓ ਦੇਖੋ ਜਾਣਨ ਦੇ ਲਈ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਰੀਟੋਰੀਅਸ ਸਕੂਲਾਂ ਵਿੱਚ 11ਵੀਂ ਕਲਾਸ ਦੇ ਦਾਖਲੇ ਲਈ ਚੌਥੀ counselling ਜਲਦ ਆਉਣ ਦੀ ਸੰਭਾਵਨਾ ਜੀ, ਬਹੁਤ ਜਲਦ ਆ ਰਹੀ ਹੈ ਜੀ ਚੌਥੀ counselling. ਤਾਂ ਇਸ ਕਰਕੇ ਵਿਦਿਆਰਥੀ ਆਪਣੇ ਦਸਤਾਵੇਜ਼ ਤਿਆਰ ਰੱਖਣ, ਸੰਭਾਵਨਾ ਕਾਫੀ ਜ਼ਿਆਦਾ ਬਣੀ ਹੋਈ ਆ। ਮਾਈਗ੍ਰੇਸ਼ਨ ਦਾ ਕਾਰਨ ਜਿਹੜੀ ਦੇਰੀ ਹੋਈ ਹੈਗੀ counselling ਵਿੱਚ, ਕਿਉਂ ਦੇਰੀ ਹੋਈ ਆ? ਉਹ ਮਾਈਗ੍ਰੇਸ਼ਨ ਕਾਰਨ ਹੋਈ ਆ ਜਿਹੜੀ counselling ਵਿੱਚ ਦੇਰੀ, ਕਿਉਂਕਿ ਬੱਚੇ ਮਾਈਗ੍ਰੇਟ ਹੋ ਰਹੇ ਨੇ, ਮੈਰੀਟੋਰੀਅਸ ਤੋਂ meritorious school ਸਟਰੀਮ ਬਦਲ ਰਹੇ ਨੇ, ਇਸ ਕਰਕੇ ਚੌਥੀ counselling ਦੇ ਵਿੱਚ ਜਿਹੜੀ ਤਾਂ ਦੇਰੀ ਹੋ ਗਈ ਸੀਗੀ। ਸੋ ਅਗਲੀ ਜਾਣਕਾਰੀ counselling ਸੰਬੰਧੀ ਤੁਸੀਂ ਕਿਹੜੇ ਕਿਹੜੇ ਤੁਹਾਨੂੰ ਦਸਤਾਵੇਜ਼ ਚਾਹੀਦੇ ਨੇ, ਜਾਣਕਾਰੀ ਲਈ ਤੁਸੀਂ ਚੈਨਲ ਤੇ ਮੌਜੂਦ ਵੀਡੀਓ ਦੇਖੀਆਂ ਜਾ ਸਕਦੀਆਂ ਨੇ। ਜੋ ਤੁਸੀਂ counselling ਤੇ ਆਉਂਗੇ ਵੀ ਕਿਹੜੇ ਕਿਹੜੇ ਆਪਾਂ ਦਸਤਾਵੇਜ਼ ਜਿਹੜਾ ਸਰਟੀਫਿਕੇਟ ਲੈ ਕੇ ਆਉਣੇ ਆ। ਸੋ ਤਾਜ਼ਾ ਜਾਣਕਾਰੀ ਲਈ ਤੁਸੀਂ YouTube channel ਜ਼ਰੂਰ ਸਬਸਕ੍ਰਾਈਬ ਕਰੋ ਤੇ ਜੁੜੋ। ਹਰ ਤਰ੍ਹਾਂ ਦੀ ਜਿਹੜੀ ਸਪਸ਼ਟਤਾ ਵਾਲੀ ਜਿਹੜੀ ਅਪਡੇਟ ਤੁਹਾਡੇ ਤੱਕ ਜਿਹੜੀ ਪਹੁੰਚਦੀ ਕੀਤੀ ਜਾਂਦੀ ਆ। ਸੋ ਜਲਦ ਸੰਭਾਵਨਾ ਹੈ ਚੌਥੀ counselling ਦੀ, ਜਿਹੜਾ ਵਿਦਿਆਰਥੀਆਂ ਦਾ ਜਲਦੀ ਇੰਤਜ਼ਾਰ ਖਤਮ ਹੋਏਗਾ। ਧੰਨਵਾਦ, ਸ਼ੁਕਰੀਆ। ਵੱਧ ਤੋਂ ਵੱਧ ਇਸ ਨੂੰ ਵਿਦਿਆਰਥੀਆਂ ਤੱਕ ਸ਼ੇਅਰ ਕਰੀਏ। ਮਿਹਰਬਾਨੀ।